27 ਜਨਵਰੀ ਨੂੰ ਅੰਮ੍ਰਿਤਸਰ ਵਿੱਚ ਮੇਅਰ ਬਣਨ ਦੀ ਪ੍ਰਕਿਰਿਆ 'ਚ ਸ਼ਾਮਿਲ ਹੋਣ ਲਈ ਪੁੱਜੇ ਕਾਂਗਰਸੀ ਅਤੇ ਅਕਾਲੀ ਆਗੂਆਂ ਨੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੇ ਧੱਕੇਸ਼ਾਹੀ ਦੇ ਦੋਸ਼ ਲਗਾਉਂਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੁਲਿਸ ਨੂੰ ਸਖਤ ਹਿਦਾਇਤਾਂ ਦਿੱਤੀਆਂ ਗਈਆਂ ਹਨ ਕਿ ਇਸ ਸਮਾਗਮ ਵਿੱਚ ਕਿਸੇ ਕਾਂਗਰਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਅੰਦਰ ਨਾ ਜਾਣ ਦਿੱਤਾ ਜਾਵੇ, ਜੋ ਕਿ ਬਹੁਤ ਗਲਤ ਹੈ।
ਬੜੀ ਜ਼ੋਰ ਲੱਗਿਆ ਜੀ ਭੁੱਲਰ ਸਾਹਿਬ ਦਾ ਕਿ ਆਮ ਆਦਮੀ ਪਾਰਟੀ ਦਾ ਮੇਅਰ ਇਲੈਕਟ ਹੋਵੇ। ਮੈਂ ਅਪੀਲ ਕਰਦਾ ਆਹ ਹਾਲ ਵੇਖ ਲਓ।
ਜੀ ਸਾਰੇ ਪ੍ਰੈਸ Let's not block the way.
ਆਹ ਹਾਲ ਵੇਖ ਲਓ।
ਪਲੀਜ਼।
ਮੈਂ ਹੀ ਵਿਖਾਉਣਾ ਸੀ ਇਹਨਾਂ ਦੇ ਹਾਲਾਤ।
ਦੇਖੋ ਆ ਰਹੇ ਉਹਨਾਂ
ਬੱਚਿਆਂ ਨੂੰ ਜਾਣ ਦਿਓ ਨਾ, ਤੁਸੀਂ ਰੋਕ ਰਹੇ ਹੋ। ਇਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਇਲੈਕਸ਼ਨ ਅੱਜ ਨਾ ਹੋਵੇ, ਕਿਉਂਕਿ ਆਮ ਆਦਮੀ ਪਾਰਟੀ ਕੋਲ ਨੰਬਰ ਨਹੀਂ। ਇਸ ਲਈ ਲੋਕ ਤਗੜੇ ਹੋ ਕੇ ਰਹਿਣ, ਆਪ ਦਾ ਫੈਸਲਾ ਕਰਨ ਤੇ ਵੋਟ ਪਾਉਣ।
ਉਹ ਕਹਿਣਾ ਕੀ ਹੈ ਯਾਰ, ਬਦਮਾਸ਼ੀ ਹੈ। ਪੁਲਿਸ ਦੀ ਵਰਦੀ ਦੇ ਵਿੱਚ ਗੁੰਡਾਗਰਦੀ ਕਰ ਰਹੀ ਹੈ ਪੁਲਿਸ, ਗੁੰਡਾਗਰਦੀ, ਵਰਦੀ ਦੇ ਵਿੱਚ ਪੁਲਿਸ ਗੁੰਡਾਗਰਦੀ ਕਰ ਰਹੀ ਹੈ। ਬੀਬੀਆਂ ਨੂੰ ਧੱਕੇ ਮਾਰੇ ਗਏ ਔਰ ਬੜੀ ਮੁਸ਼ਕਲ ਨਾਲ ਅੰਦਰ ਭੇਜੇ।
ਧੱਕਾ ਕਰਨ ਦੀ ਕੋਸ਼ਿਸ਼ ਕਰਨਗੇ, ਪਰ ਅਸੀਂ ਕਾਂਗਰਸ ਪਾਰਟੀ ਕਿਸੇ ਕੀਮਤ ਤੇ ਬੰਦ ਨਹੀਂ। ਮੈਂ ਤੇ ਕਮਿਸ਼ਨਰ ਨਾਲ ਗੱਲ ਕੀਤੀ, ਉਹ ਨੁਮਾਇੰਦੇ ਫੋਨ ਕਰ ਰਹੇ ਨੇ ਅੰਦਰ ਕਿ ਦੋ ਤਿੰਨ ਬੰਦੇ ਅੰਦਰ ਨੇ।
ਕੀ ਕਿਹਾ ਜਾ ਰਿਹਾ ਉਹਨਾਂ ਨੂੰ, ਕੀ ਹਾਲਾਤ ਨੇ ਅੰਦਰ?
ਪੈਸੇ, ਅਜੇ ਵੀ ਪੈਸੇ ਦਾ ਦਬਾਅ ਬਣਾਇਆ ਜਾ ਰਿਹਾ।
ਅੱਛਾ, ਅੰਦਰ ਵੀ ਖਰੀਦੋ ਫਰੋਖਤ ਕੀਤੀ ਜਾ ਰਹੀ ਹੈ।
ਵੀਡੀਓਗ੍ਰਾਫੀ ਦੀ ਵੀ ਗੱਲ ਕੀਤੀ ਗਈ ਸੀ।
ਕਾਹਦੇ ਲਈ ਗਏ, ਕਾਹਦੇ ਲਈ? ਕੰਮ ਕੀ ਤੁਹਾਡਾ? ਸਹੁੰ ਉਹਨਾਂ ਚੱਕਣੀ ਆ, ਚੋਣ ਉਹਨਾਂ ਨੇ ਕਰਨੀ ਹੈ।
ਮੈਂ ਸਮਝਦਾ ਡੈਮੋਕ੍ਰੇਸੀ ਦਾ ਘਾਣ ਕੀਤਾ ਇਹਨਾਂ, ਸੋ ਇਹੋ ਜਿਹਾ ਕਦੀ ਵੇਖਿਆ ਨਹੀਂ ਸੀ ਅਸੀਂ। ਅੱਗੇ ਮੇਅਰਾਂ ਦੇ ਇਲੈਕਸ਼ਨ ਹੁੰਦੇ ਰਹੇ ਨੇ, ਕਦੀ ਤੁਸੀਂ ਇਹੋ ਜਿਹਾ ਵੇਖਿਆ ਜੋ ਕੁਝ ਹੋਏ ਇਹਨਾਂ ਕੀਤਾ?
ਸੋਨੀ ਸਾਹਿਬ, ਕੋਰਟ ਦੇ ਆਰਡਰ ਕੀ ਕਹਿੰਦੇ ਨੇ? ਉਹਨਾਂ ਦੀ ਹਦਾਇਤਾਂ ਦੀ ਪਾਲਣਾ
ਉਹ ਇਹ ਕਰ ਹੀ ਨਹੀਂ ਰਹੇ। ਕੋਰਟ ਦੇ ਆਰਡਰ ਤੁਸੀਂ ਆਪ ਵੇਖੋ, ਕਾਪੀ ਲਓ, ਕੀ ਹੈ ਕੋਰਟ ਦੇ ਆਰਡਰ। ਉਹ ਇਹਨਾਂ ਅੰਦਰ ਸਾਨੂੰ ਇਹ ਆ ਵੀ ਅੰਦਰ ਚੱਲ ਗਏ ਨੇ।
ਚੋਣ ਦੀ ਵੀਡੀਓਗ੍ਰਾਫੀ ਹੋ ਰਹੀ ਹੈ ਜੀ।
ਧੱਜੀਆਂ ਉਡਾਉਣੀਆਂ।
ਸੋ ਇਸ ਬਹੁਮਤ ਨੂੰ ਉਹ ਲੁੱਟਣਾ ਚਾਹੁੰਦੇ ਹੈ, ਡੈਮੋਕ੍ਰੇਸੀ ਦਾ ਕਤਲ ਕਰਨਾ ਚਾਹੁੰਦੇ ਹੈ। ਅਸੀਂ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਸੜਕਾਂ ਦੇ ਉੱਪਰ ਉਤਰੇ ਹੋਏ ਹਾਂ ਔਰ ਅਸੀਂ ਡੈਮੋਕ੍ਰੇਸੀ ਦੀ ਦੁਹਾਈ ਦੇ ਰਹੇ ਹਾਂ ਕਿ ਇਹ ਜਿਹੜਾ ਪ੍ਰਸ਼ਾਸਨ ਹੈ, ਜਿਹੜੇ ਵੱਡੇ ਵੱਡੇ ਆਈਪੀਐਸ, ਆਈਏਐਸ ਬਈ ਬਣਨ ਤੋਂ ਪਹਿਲੇ ਇਹ ਸੰਵਿਧਾਨ ਦੀਆਂ ਸਹੁੰਆਂ ਖਾਂਦੇ ਹੈ ਕਿ ਅਸੀਂ ਦੇਸ਼ ਦੀ ਰੱਖਿਆ ਕਰਾਂਗੇ, ਦੇਸ਼ ਦੇ ਸੰਵਿਧਾਨ ਦੀ ਰੱਖਿਆ ਕਰਾਂਗੇ। ਅੱਜ ਦੇਸ਼ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਔਰ ਕੌਂਸਲਰਾਂ ਨੂੰ ਰੋਕ ਕੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਅੰਦਰ ਜਾਣ ਤੋਂ ਰੋਕਿਆ ਗਿਆ। ਉਹਦੇ ਬਾਅਦ ਅੰਦਰ ਜਾ ਕੇ ਵੀ ਇਹ ਹੇਰਾਫੇਰੀ ਕਰਨਾ ਚਾਹੁੰਦੇ ਆ ਔਰ ਇਲੈਕਸ਼ਨ ਨੂੰ ਲੁੱਟਣਾ ਚਾਹੁੰਦੇ ਆ। ਔਰ ਅਸੀਂ ਉਦੋਂ ਤੱਕ ਇੱਥੇ ਖੜੇ ਰਹਾਂਗੇ, ਸਾਰੀ ਲੀਡਰਸ਼ਿਪ, ਜਦ ਤੱਕ ਇਹ ਇਨਸਾਫ ਨਹੀਂ ਮਿਲਦਾ।